ਬੀਤੀ ਰਾਤ TARANTAARAN ਸ਼ਹਿਰ ਵਿੱਚ ਪੁਲਿਸ ਤੇ ਲੋਕਾਂ ਨੂੰ ਜਾਨ ਦੀ ਬਣ ਆਈ। ਦਰਅਸਲ ਭੀੜ-ਭਾੜ ਵਾਲੇ ਇਲਾਕੇ 'ਚ ਲੋਕ ਰੇਹੜੀਆਂ ਤੇ ਕੁਝ ਖਾ ਰਹੇ ਸਨ ਕਿ ਅਚਾਨਕ ਸਾਇਰਨ ਵੱਜਣੇ ਸ਼ੁਰੂ ਹੋ ਗਏ। ਪਹਿਲਾਂ ਤਾਂ ਲੋਕ ਹੈਰਾਨ ਹੋ ਗਏ ਤੇ ਫਿਰ ਜਦੋਂ ਸਾਇਰਨ ਵੱਜਣੇ ਬੰਦ ਨਾ ਹੋਏ ਤਾਂ ਉਹਨਾਂ ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਤਾਂ ਵੇਖਿਆ ਕਿ ਇੱਕ ਦੁਕਾਨ ਵਿੱਚੋਂ ਇਹ ਆਵਾਜ਼ ਆ ਰਹੀ ਸੀ। ਅੱਧੇ ਘੰਟੇ ਤੱਕ ਸਾਇਰਨ ਵੱਜਦਾ ਰਿਹਾ। ਫਿਰ ਪੁਲਿਸ ਨੇ ਦੁਕਾਨ ਤੇ ਬਾਹਰ ਲਿਖੇ ਨੰਬਰਾਂ ਤੇ ਫੋਨ ਕਰਕੇ ਨਿੱਜੀ ਕੰਪਨੀ ਦੇ ਮਾਲਕ ਨੂੰ ਜਾਣਕਾਰੀ ਦਿੱਤੀ ਤੇ ਪਤਾ ਲੱਗਿਆ ਕਿ ਸੈਂਸਰ ਅੱਗੇ ਚੂਹਾ ਆ ਗਿਆ ਸੀ, ਜਿਸ ਕਰਕੇ ਸਾਰਾ ਭੰਬਲ ਭੂਸਾ ਪਿਆ।
ਤਿੰਨ ਚਾਰ ਦਿਨ ਤੋਂ ਮੈਂ ਇਹ ਚਾਰਜ ਲਿਆ ਵਾ। ਉਹ ਸ਼ਹਿਰ ਦੇ ਵਿੱਚ ਇੱਥੇ ਆਪਣੇ ਬੈਂਕ ਆ ਡੀ ਐਸ ਪੀ ਸਾਹਿਬ ਦੇ ਦ- ਦਫ਼ਤਰ ਤੋਂ ਥੋੜ੍ਹਾ ਹੀ ਗਾਂਹ ਜਾ ਕੇ, ਉਹਦਾ ਅਲਾਰਮ ਜਿਹਾ ਵੱਜਦਾ ਸੀ ਅਤੇ ਮੈਂ ਰੁਕ ਗਿਆ ਅਤੇ ਉਹ ਅੱਧਾ ਘੰਟਾ ਅਲਾਰਮ ਵੱਜਦਾ ਰਿਹਾ। ਅਤੇ ਜਦੋਂ ਹੋ ਸਕਦਾ ਕੋਈ ਬਿਜਲੀ ਦਾ ਜਾਂ ਕੋਈ ਅੰਦਰ ਕੋਈ ਸਰਕਟ ਦਾ ਖਰਾਬ ਹੋਵੇ, ਜਿੰਦਰੇ ਬਾਹਰ ਲੱਗੇ ਸੀ ਅਤੇ ਬਾਕੀ ਇਹ ਵੀ ਕੋਈ ਨੁਕਸਾਨ ਨਹੀਂ ਹੋਇਆ। ਅਤੇ ਅਸੀਂ ਪੌਣਾ ਘੰਟਾ ਉੱਥੇ ਖਲੋਤੇ ਰਹੇ ਹਾਂ ਅਤੇ ਮੁੜ ਕੇ ਆਪਣੇ ਆਪ ਬੰਦ ਹੋ ਗਿਆ। ਉਸ ਤੋਂ ਬਾਅਦ ਉੱਥੇ ਬੋਰਡ 'ਤੇ ਨੰਬਰ ਲਿਖੇ ਸੀ, ਮੈਂ ਜਦੋਂ ਉਹਨਾਂ ਨੂੰ ਗੱਲ ਕੀਤੀ, ਉਹ ਨੰਬਰ ਜਿਹੜੇ ਅਨਟਰੇਸ ਨੰਬਰ ਸੀ।
ਇਹ ਤਾਂ ਉਹੀ ਗੱਲ ਹੋਈ, ਪੁੱਟਿਆ ਪਹਾੜ ਨਿਕਲਿਆ ਚੂਹਾ। TARANTAARAN ਤੋਂ ਜਸਬੀਰ ਸਿੰਘ ਲੱਡੂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।